Ludhiana ਤੋਂ shiromani akali dal ਦਾ ਪਹਿਲਾ ਨੋਮੀਨੇਸ਼ਨ ਫਾਈਲ ਹੋਇਆ। ਵਾਰਡ ਨੰਬਰ 49 ਤੋਂ ਬੀਬੀ ਭੁਪਿੰਦਰ ਕੌਰ ਕੋਚਰ ਨੇ ਕਾਗਜ਼ ਭਰੇ। ਸ਼ਿਰੋਮਣੀ ਅਕਾਲੀ ਦਲ ਹਲਕਾ ਆਤਮਨਗਰ ਪ੍ਰਧਾਨ ਜਗਬੀਰ ਸਿੰਘ ਸੋਖੀ ਵੱਲੋਂ ਦੱਸਿਆ ਗਿਆ ਹੈ ਕਿ ਪਰਿਵਾਰ ਸਾਡੇ ਨਾਲ ਬਹੁਤ ਚਿਰ ਤੋਂ ਜੁੜਿਆ ਹੋਇਆ ਹੈ, ਸਾਨੂੰ ਆਸ ਹੈ ਕਿ ਇਹ ਸੀਟ ਜ਼ਰੂਰ ਜਿੱਤਾਂਗੇ। ਬੀਬੀ ਭੁਪਿੰਦਰ ਕੌਰ ਨੇ ਕਿਹਾ ਕਿ ਲੋਕਾਂ ਦਾ ਕੰਮ ਪਹਿਲ ਦੇ ਆਧਾਰ ਉੱਤੇ ਕੀਤਾ ਜਾਵੇਗਾ।
Shiromani Akali Dal ward number 49 ਦੇ ਕਾਉਂਸਲਰ ਬੀਬੀ ਭੁਪਿੰਦਰ ਕੌਰ ਕੋਛੜ ਜੀ ਦੇ ਜਿਹੜੇ ਅਸੀਂ ਕਾਗਜ਼ ਅੱਜ ਭਰ ਦਿੱਤੇ ਆ, ਨੋਮੀਨੇਸ਼ਨ ਫਾਈਲ ਕਰਤੀ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਹਲਕਾ ਆਤਮਨਗਰ ਵੱਲੋਂ ਸਭ ਤੋਂ ਪਹਿਲੀ ਫਾਈਲ ਜਿਹੜੀ ਅੱਜ ਅਸੀਂ ਸਬਮਿਟ ਕਰਵਾਈ ਹੈ। ਸਾਰੇ ਪੇਪਰ ਅਸੀਂ ਆਪਣੇ ਵੱਲੋਂ ਸਬਮਿਟ ਕਰਾਤੇ ਆ ਤੇ ਸਿਕਿਉਰਿਟੀ ਤੋਂ ਬਾਅਦ ਇਹਨਾਂ ਨੂੰ ਜਿਹੜਾ ਸਾਡਾ ਪਾਰਟੀ ਸਿੰਬਲ ਆ ਉਹ ਮਿਲ ਜਾਣਾ। ਤੇ ਮੈਂ ਜਿੱਥੇ ਬੀਬੀ ਭੁਪਿੰਦਰ ਕੌਰ ਕੋਛੜ ਜੀ ਨੂੰ, ਵੀਰ ਸਰਬਜੀਤ ਸਿੰਘ ਕੋਛੜ ਜੀ ਨੂੰ ਮੁਬਾਰਕਬਾਦ ਵੀ ਦਿੰਦਾ, ਉੱਥੇ ਨਾਲ ਨਾਲ ਸਮੁੱਚੇ ਵਾਰਡ ਨੰਬਰ 49 ਦੇ ਵਾਸੀਆਂ ਨੂੰ ਔਰ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਵਾਰੀ ਤੁਸੀਂ shiromani akali dal ਔਰ ਚੋਣ ਨਿਸ਼ਾਨ ਤੱਕੜੀ ਦਾ ਵੱਧ ਚੜ੍ਹ ਕੇ ਸਾਥ ਦਿਓ ਤਾਂ ਜੋ ਜਿਹੜਾ ਡਿਵੈਲਪਮੈਂਟ ਦੇ ਕੰਮ ਲੰਮੇ ਸਮੇਂ ਤੋਂ ਰੁਕੇ ਹੋਏ ਨੇ ਇਹ ਕੰਮ ਹੋ ਸਕਣ। ਔਰ ਭੁਪਿੰਦਰ ਕੌਰ ਕੋਛੜ ਇਸ ਇਲਾਕੇ ਦਾ ਜਾਣਿਆ ਪਛਾਣਿਆ ਨਾਂ ਆ, ਘਰ ਘਰ ਦੇ ਵਿੱਚ ਇਸ ਨਾਂ ਨੂੰ ਸਾਰੇ ਜਾਣਦੇ ਆ ਔਰ ਸਰਬਜੀਤ ਸਿੰਘ ਕੋਛੜ ਵੱਲੋਂ ਕੀਤੇ ਗਏ ਕੰਮਾਂ ਦੀ ਬਦੌਲਤ ਮੈਨੂੰ ਇਸ ਗੱਲ ਦੀ ਬੜੀ ਵੱਡੀ ਖੁਸ਼ੀ ਹੈ ਕਿ ਵਾਰਡ ਨੰਬਰ 49 ਇਸ ਵਾਰੀ ਬੀਬੀ ਭੁਪਿੰਦਰ ਕੌਰ ਜੀ ਨੂੰ ਕੌਂਸਲਰ ਵਜੋਂ ਚੁਣ ਕੇ ਸਾਡੇ ਨਿਗਮ ਹਾਊਸ ਦੇ ਵਿੱਚ ਭੇਜਣਗੇ।
ਜਾਓਗੇ, ਕੀ ਨਾਮ ਤੁਹਾਡਾ?
ਅਸੀਂ ਅੱਗੇ ਵੀ ਮਤਲਬ ਆਪਣੇ ਏਰੀਏ ਦੇ ਲੋਕਾਂ ਦੇ ਪੂਰੀ ਮਦਦ ਕਰਦੇ ਆਏ ਹਾਂ, ਜਿਸ ਕਰਕੇ ਸਾਨੂੰ ਅਸੀਂ ਕਿਹਾ ਵੀ ਇਸ ਵਾਰੀ ਅਸੀਂ ਖੜਦੇ ਹਾਂ।
ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕ ਅਕਾਲੀ ਦਲ ਨੇ ਤੁਹਾਡੇ ਤੇ ਭਰੋਸਾ ਜਤਾ ਕੇ ਤੁਹਾਨੂੰ ਟਿਕਟ ਦਿੱਤੀ ਹੈਗੀ ਹੈ?
ਹਾਂਜੀ।
ਇਹ ਭਰੋਸਾ ਕਾਇਮ ਰੱਖਣ ਵਾਸਤੇ ਕੀ
ਪੂਰਾ ਪੂਰਾ ਕਾਇਮ ਰੱਖਾਂਗੇ ਜੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੀ ਉਹ ਸਾਨੂੰ ਜਿਤਾਨ, ਮੌਕਾ ਦੇਣ ਇੱਕ ਵਾਰੀ, ਅੱਗੋਂ ਅਸੀਂ ਉਹਨਾਂ ਦੀ ਪੂਰੀ ਪੂਰੀ ਮਦਦ ਕਰਾਂਗੇ, ਹਰ ਕੰਮ 'ਚ ਅਸੀਂ ਨਾਲ ਹੋਵਾਂਗੇ ਉਹਨਾਂ ਦੇ।
ਤੁਹਾਨੂੰ ਕੀ ਲੱਗਦਾ, ਅਕਾਲੀ ਦਲ ਨਾਲ ਪਹਿਲਾਂ ਵੀ ਪਰਿਵਾਰ ਤੁਹਾਡਾ ਜੁੜਿਆ ਹੋਇਆ ਸੀ?
ਹਾਂਜੀ, ਬਹੁਤ ਸਾਲਾਂ ਤੋਂ ਜੁੜੇ ਹੋਏ ਸੀ। ਹਾਂਜੀ, ਬਹੁਤ ਸਾਲਾਂ ਤੋਂ ਸਾਡਾ ਪਰਿਵਾਰ ਇੱਥੇ ਅਕਾਲੀ ਦਲ ਨਾਲ ਹੀ ਜੁੜਿਆ ਹੋਇਆ ਸੀ।
ਧੰਨਵਾਦੀ ਹਾਂ ਸਰਦਾਰ sukhbir singh badal ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਵਾ। ਮੈਂ ਆਸ ਕਰਦਾ ਵਾਂ ਮਹੱਲਾ ਨਿਵਾਸੀਆਂ ਤੋਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਭੁਪਿੰਦਰ ਕੌਰ ਕੋਚੜ ਨੂੰ ਜਿਹੜਾ ਵਾ ਵਾਰਡ ਨੰਬਰ 49 ਤੋਂ ਜਿਤਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।